ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ। ਪਿੱਅਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ। ਪਿੱਅਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ। ਪਿੱਅਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ। ਪਿੱਅਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ। ਪਿੱਅਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਹੁਣ ਸ਼ਰਾਬ ਪੀਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਜਿਹੜੇ ਵੀ ਜਲੰਧਰ ਦੇ ਵਿੱਚ ਲੋਕ ਰੋਜ਼ ਸ਼ਰਾਬ ਪੀਂਦੇ ਨੇ ਜਾਂ ਕਿਹਾ ਜਾਵੇ ਪਿੱਅਕੜਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਖਬਰ ਸੁਣਨ ਤੋਂ ਬਾਅਦ ਜਲੰਧਰ ਦੇ ਵਿੱਚ ਗਿਆਰਾਂ ਤੋਂ ਬਾਰਾਂ ਫਰਵਰੀ ਦੇ ਤੱਕ ਬੰਦ ਰਹਿਣਗੇ ਠੇਕੇ। ਸ਼ਰਾਬ ਦੇ ਠੇਕੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੰਦ ਰਹਿਣਗੇ।
ਪਿੱਕੜਾਂ ਨੂੰ ਇਹ ਸੁਣ ਕੇ ਸ਼ਾਇਦ ਵੱਡਾ ਝਟਕਾ ਲੱਗ ਸਕਦਾ ਹੈ, ਪਰ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਸ਼ਰਾਬ ਦੇ ਠੇਕੇ ਬੰਦ ਰਹਿਣਗੇ।